ਇੱਕ ਉਸ ਸਮੇਂ ਦੀ ਤਸਵੀਰ ਤੇ ਅੱਜ ਇਹ ਇਸ ਸਮੇਂ ਦੀ ਤਸਵੀਰ, ਸੱਚੀ ਦੇਖ ਕੇ ਇੰਜ ਲੱਗਦਾ ਹੈ ਕਿ ਕੁਦਰਤ ਮਹਾਨ ਹੈ। ਸਿੱਧੂ ਮੂਸੇਵਾਲਾ ਜਿੱਤ ਗਿਆ, ਮਾਰਨ ਵਾਲੇ ਹਾਰ ਗਏ। ਇਹ ਮਾਰ ਕੇ ਵੀ ਸਿੱਧੂ ਮੂਸੇਵਾਲੇ ਨੂੰ ਨਹੀਂ ਮਾਰ ਪਏ। ਇਹ ਦਿਖਾ ਦਿੱਤਾ ਕਿ ਕੁਦਰਤ ਬਹੁਤ ਮਹਾਨ ਹੈ। ਤੁਹਾਨੂੰ ਉਹ ਤਸਵੀਰ ਯਾਦ ਹੋਏਗੀ ਜਦੋਂ ਬਾਪੂ ਬਲਕੌਰ ਸਿੰਘ ਨੇ ਹੱਥ ਦੇ ਵਿੱਚ ਦਸਤਾਰ ਫੜੀ ਸੀ ਅਤੇ ਲੋਕਾਂ ਦਾ ਉੱਥੇ ਪਹੁੰਚਣ ਤੇ ਧੰਨਵਾਦ ਕਰ ਰਹੇ ਸੀ। ਮਾਂ ਚਰਨ ਕੌਰ ਆਪਣੇ ਪੁੱਤ ਨੂੰ ਲਾਸਟ ਵਾਰ ਇੰਜ ਦੇਖ ਰਹੀ ਸੀ ਜਿਵੇਂ ਜ਼ਿੰਦਗੀ ਭਰ ਹੁਣ ਇਹ ਸਿਰਫ ਸਦਮਾ ਹੀ ਰਹਿ ਜਾਏਗਾ। ਪਰ ਜਦੋਂ ਅੱਜ ਦੀ ਇਹ ਤਸਵੀਰ ਵੇਖਦੇ ਹਾਂ, ਜਦੋਂ ਉਹਨਾਂ ਨੇ ਛੋਟਾ ਸਿੱਧੂ ਮੂਸੇਵਾਲਾ ਹੱਥ ਦੇ ਵਿੱਚ ਫੜਿਆ ਏ, ਤੇ ਸਿਰਫ ਦਿਲ ਦੇ ਵਿੱਚ ਇੱਕੋ ਹੀ ਖਿਆਲ ਆਉਂਦਾ ਹੈ ਕਿ ਕੁਦਰਤ ਕਿੰਨੀ ਮਹਾਨ ਚੀਜ਼ ਹੈ। ਫਿਰ ਤੋਂ ਸਾਬਤ ਹੋ ਗਿਆ ਕਿ ਖੋਹਣ ਨਾਲੋਂ ਦੇਣ ਵਾਲਾ ਜ਼ਿਆਦਾ ਤਾਕਤਵਰ ਹੈ। ਸਿੱਧੂ ਮੂਸੇਵਾਲਾ ਮਰ ਕੇ ਵੀ ਨਹੀਂ ਮਰਿਆ। ਸਿੱਧੂ ਮੂਸੇਵਾਲਾ ਜੋ ਹੈ ਉਹ ਵਾਪਸ ਜਾ ਕੇ ਆ ਗਿਆ, ਪਰ ਮਾਰਨ ਵਾਲੇ ਉੱਥੇ ਦੇ ਉੱਥੇ ਹੀ ਰਹਿ ਗਏ। ਇਹ ਤਸਵੀਰਾਂ ਹੈਰਾਨ ਕਰਨ ਵਾਲੀਆਂ ਨੇ। ਅਸੀਂ ਕਹਿੰਦੇ ਹਾਂ ਕਿ ਕੋਈ ਵੀ ਮਰਿਆ ਬੰਦਾ ਵਾਪਸ ਨਹੀਂ ਆ ਸਕਦਾ, ਪਰ ਆ ਸਕਦਾ ਹੈ ਜੇਕਰ ਉਸਨੂੰ ਹਜ਼ਾਰਾਂ ਕਰੋੜਾਂ ਰੂਹਾਂ ਜਦੋਂ ਪਿਆਰ ਕਰਦੀਆਂ ਨੇ ਤੇ ਕੋਈ ਵੀ ਵਾਪਸ ਆ ਸਕਦਾ ਹੈ। ਇਹ ਛੋਟੇ ਛੋਟੇ ਪੈਰ, ਉਹ ਵੱਡੇ ਪੈਰਾਂ ਦੇ ਨਾਲ ਮੁੜਿਆ ਸੀ ਤੇ ਛੋਟੇ ਪੈਰਾਂ ਦੇ ਨਾਲ ਉਹ ਵਾਪਸ ਆ ਗਿਆ ਹੈ। ਇਹ ਸਾਬਤ ਕਰ ਦਿੱਤਾ ਹੈ ਕਿ ਸਿੱਧੂ ਮੂਸੇਵਾਲਾ ਫਿਰ ਤੋਂ ਧੱਕ ਪਾਊਗਾ। ਸਭ ਦੀਆਂ ਉਮੀਦਾਂ ਸਿਰਫ ਇਹ ਹੈ ਕਿ 14-15 ਸਾਲ ਜਿਵੇਂ ਤਿਵੇਂ ਲੰਘ ਜਾਣ, ਫਿਰ ਤੋਂ ਸਿੱਧੂ ਮੂਸੇਵਾਲਾ ਗਰਜੇਗਾ ਸਟੇਜਾਂ ਤੇ, ਫਿਰ ਤੋਂ ਜੋ ਹੈ ਸਿੱਧੂ ਮੂਸੇਵਾਲਾ ਪੱਟ ਤੇ ਥਾਪੀ ਮਾਰੇਗਾ, ਫਿਰ ਤੋਂ ਸਿੱਧੂ ਮੂਸੇਵਾਲਾ ਆਪਣੇ ਬਾਪੂ ਬਲਕੌਰ ਸਿੰਘ ਨੂੰ ਲੈ ਕੇ ਸਟੇਜਾਂ ਤੇ ਜਾਏਗਾ ਅਤੇ ਦੱਸੇਗਾ ਕਿ ਉਹੀ ਹੈ ਇਕਲੌਤਾ ਜੋ ਇੰਡਸਟਰੀ ਦੇ ਵਿੱਚ ਧੱਕ ਪਾਉਂਦਾ ਹੈ। ਸਿੱਧੂ ਮੂਸੇਵਾਲੇ ਦੇ ਨਿੱਕੇ ਨਿੱਕੇ ਪੈਰਾਂ ਨੂੰ ਦੇਖ ਕੇ ਅੱਜ ਹਵੇਲੀ ਦੇ ਵਿੱਚ ਜਸ਼ਨ ਮਨਾਇਆ ਜਾ ਰਿਹਾ ਹੈ, ਅੱਜ ਹੋਲੀ ਖੇਡਿਆ ਜਾ ਰਿਹਾ ਹੈ। ਪਰ ਜਦੋਂ ਉਹ ਤਸਵੀਰਾਂ ਅਸੀਂ ਵੇਖਦੇ ਹਾਂ ਜੋ 1 ਸਾਲ 10 ਮਹੀਨੇ ਪੁਰਾਣੀ ਹੈ, ਉਹ ਤਸਵੀਰਾਂ ਨੂੰ ਦੇਖ ਕੇ ਜਦੋਂ ਇਸ ਤਸਵੀਰ ਦੇ ਨਾਲ ਕੰਪੇਅਰ ਕਰਦੇ ਹਾਂ ਤੇ ਸੱਚੀ ਇੰਜ ਲੱਗਦਾ ਹੈ ਕਿ ਜਿਹੜੇ ਵੈਣ ਨੇ ਉਹ ਸ਼ਗਨਾਂ ਦੇ ਵਿੱਚ ਤਬਦੀਲ ਹੋ ਗਏ ਨੇ। ਅੱਜ ਸ਼ਗਨ ਮਨਾਇਆ ਜਾ ਰਿਹਾ ਹੈ, ਅੱਜ ਜੋ ਹੈ ਹੱਸਿਆ ਖੇਡਿਆ ਜਾ ਰਿਹਾ ਹੈ। ਅੱਜ ਬਾਪੂ ਬਲਕੌਰ ਸਿੰਘ ਦੇ ਚਿਹਰੇ ਤੇ ਮੁਸਕਾਨ ਹੈ, ਅੱਜ ਮਾਂ ਚਰਨ ਕੌਰ ਦੇ ਚਿਹਰੇ ਤੇ ਮੁਸਕਾਨ ਹੈ। ਇਹ ਮੁਸਕਾਨ ਰੱਬ ਕਦੀ ਵੀ ਉਹਨਾਂ ਤੋਂ ਨਾ ਖੋਵੇ, ਉਹਨਾਂ ਦੇ ਪੁੱਤ ਦੀਆਂ ਜਿਹੜੀਆਂ ਲੰਬੀਆਂ ਉਮਰਾਂ ਲਿਆਵੇ, ਕਿਉਂਕਿ ਕਰੋੜਾਂ ਲੋਕ ਅਰਦਾਸ ਕਰ ਰਹੇ ਨੇ। ਮੈਂ ਵੇਖ ਰਹੀ ਸੀ ਬਾਹਰਲੇ ਮੁਲਕਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕੀਤੀ ਜਾ ਰਹੀ ਹੈ। ਇਸ ਤੋਂ ਵੱਡੇ ਭਾਗ ਜਿਹੜੇ ਨੇ ਸ਼ਾਇਦ ਛੋਟੇ ਸ਼ੁਭਦੀਪ ਦੇ ਨਹੀਂ ਹੋਣਗੇ। ਸੋ ਬਾਪੂ ਬਲਕੌਰ ਸਿੰਘ ਨੂੰ, ਮਾਤਾ ਚਰਨ ਕੌਰ ਨੂੰ ਅਤੇ ਛੋਟੇ ਸ਼ੁਭਦੀਪ ਨੂੰ ਤੁਸੀਂ ਵੀ ਮੁਬਾਰਕਬਾਦ ਦਵੋ। ਤੁਸੀਂ ਵੀ ਉਹਨਾਂ ਦੀ ਉਮਰ ਦੇ ਲਈ ਜੋ ਹੈ ਲੰਬੀ ਉਮਰ ਦੇ ਲਈ ਅਰਦਾਸ ਕਰੋ।